ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆ ਤੁਹਾਡੇ ਆਪਣੇ YouTube channel study tree ਦੇ ਉੱਤੇ। ਮੈਂ ਦੀਪਕ ਕੰਬੋਜ ਅੱਜ punjab gk ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਹਾਜ਼ਰ ਹਾਂ। ਅੱਜ ਜਿਹੜਾ ਟੌਪਿਕ ਹੈ ਰਾਜੇ, ਆਪਾਂ ਗੁਰੂ ਅਮਰਦਾਸ ਜੀ ਬਾਰੇ ਕਰਾਂਗੇ, ਠੀਕ ਹੈ ਰਾਜੇ। ਤਾਂ ਇਸ ਕਲਾਸ ਨੂੰ ਜਿਹੜਾ ਤੁਸੀਂ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ ਇਹ ਸਾਰੇ ਪ੍ਰੀਵੀਅਸ ਈਅਰ ਐਗਜ਼ਾਮਸ ਦੇ ਲਏ ਗਏ ਪ੍ਰਸ਼ਨ ਆ। ਤਾਂ ਜਿਹੜੇ ਵੀ ਸਾਥੀ ਆਪਣੇ ਇਸ ਚੈਨਲ ਤੇ ਨਵੇਂ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਪਾਂ ਟੈਲੀਗ੍ਰਾਮ ਚੈਨਲ ਵੀ ਬਣਾਇਆ ਰਾਜੇ, ਉਸ ਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗਾ। ਸੋ ਉੱਥੇ ਜਾ ਕੇ ਤੁਸੀਂ ਜਿਹੜਾ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ, ਉੱਥੋਂ ਹੀ ਸਾਰੀਆਂ PDFs ਜਿਹੜੀਆਂ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਰਾਜੇ। ਤਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅੱਜ ਦੀ ਕਲਾਸ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ, ਸਿੱਖ ਪੰਥ ਦੇ ਤੀਸਰੇ ਗੁਰੂ ਕੌਣ ਸਨ? ਤਾਂ ਸਿੱਖ ਪੰਥ ਦੇ ਜਿਹੜੇ ਤੀਸਰੇ ਗੁਰੂ ਸਾਹਿਬ ਜੀ ਕੌਣ ਸੀਗੇ? ਤਾਂ ਆਪਾਂ ਰਾਜੇ ਸਿੱਧਾ ਡਾਇਰੈਕਟ ਆਨਸਰ ਹੀ ਲਗਾਇਆ ਕਰਾਂਗੇ, ਠੀਕ ਹੈ, ਆਪਸ਼ਨਸ ਨਹੀਂ ਬੋਲਾਂਗੇ। ਸੋ ਤੁਸੀਂ ਜਿਹੜਾ ਆਪਣੇ ਆਨਸਰ ਆਪਣੇ ਮਾਈਂਡ ਦੇ ਵਿੱਚ ਸੋਚ ਕੇ ਰੱਖਣੇ ਆ। ਤਾਂ ਸਿੱਖ ਪੰਥ ਦੇ ਜਿਹੜੇ ਤੀਸਰੇ ਗੁਰੂ ਸਾਹਿਬ ਜੀ ਆ, ਉਹ ਗੁਰੂ ਅਮਰਦਾਸ ਜੀ ਹੈਗੇ ਆ, ਠੀਕ ਹੈ ਰਾਜੇ। ਗੁਰੂ ਨਾਨਕ ਦੇਵ ਜੀ ਕਿੰਨਵੇਂ ਗੁਰੂ ਸੀਗੇ? ਤਾਂ ਪਹਿਲੇ ਗੁਰੂ ਸਾਹਿਬ ਜੀ ਸੀਗੇ। ਗੁਰੂ ਅਰਜਨ ਦੇਵ ਜੀ ਪੰਜਵੇਂ ਗੁਰੂ ਸਾਹਿਬ ਜੀ ਸੀਗੇ। ਗੁਰੂ ਤੇਗ ਬਹਾਦਰ ਜੀ ਰਾਜੇ ਨੌਵੇਂ ਗੁਰੂ ਸਾਹਿਬ ਜੀ ਸੀਗੇ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਕਿਉਂਕਿ ਗੁਰੂਆਂ ਦੀ ਸੀਕੁਐਂਸ ਤੋਂ ਵੀ ਜਿਹੜਾ ਹੈ ਪ੍ਰਸ਼ਨ ਪੁੱਛਿਆ ਜਾਂਦਾ ਹੈ। 1 ਤੋਂ ਲੈ ਕੇ 10 ਤੱਕ ਜਿਹੜੇ ਆ ਗੁਰੂ ਤੁਹਾਨੂੰ ਸੀਕੁਐਂਸ ਵਾਈਜ਼ ਯਾਦ ਹੋਣੇ ਚਾਹੀਦੇ ਆ, ਠੀਕ ਹੈ ਰਾਜੇ। ਤਾਂ ਗੁਰੂ ਅਰਜਨ ਦੇਵ ਜੀ ਨੂੰ ਕੀ ਕਿਹਾ ਜਾਂਦਾ ਰਾਜੇ? ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈਗਾ, ਠੀਕ ਹੈ। ਸ਼ਹੀਦਾਂ ਦੇ ਸਰਤਾਜ ਕਿਸ ਨੂੰ ਕਿਹਾ ਜਾਂਦਾ ਹੈਗਾ? ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਕਿਹਾ ਜਾਂਦਾ ਹੈਗਾ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਸ਼ਹੀਦੀ ਗਈ ਗੁਰੂ ਅਰਜਨ ਦੇਵ ਜੀ ਨੇ ਪ੍ਰਾਪਤ ਕੀਤੀ, ਉਸ ਤੋਂ ਬਾਅਦ ਜਿਹੜੀ ਇਹ ਸ਼ਹੀਦੀ ਦੀ ਪ੍ਰਥਾ ਸ਼ੁਰੂ ਹੋ ਗਈ ਸੀ, ਠੀਕ ਹੈ ਰਾਜੇ। ਤਾਂ ਪ੍ਰਸ਼ਨ ਨੰਬਰ 2 ਜਿਹੜਾ ਤੁਹਾਡੀ ਸਕਰੀਨ ਤੇ ਹੈ, ਗੁਰੂ ਅਮਰਦਾਸ ਜੀ ਦੇ ਪਿਤਾ ਦਾ ਕੀ ਨਾਂ ਸੀਗਾ? ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ ਰਾਜੇ? ਦੱਸੋ ਇਸ ਦਾ ਕਰੈਕਟ ਆਨਸਰ ਕੀ ਹੋਏਗਾ? ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੈਗਾ ਰਾਜੇ, ਆਪਸ਼ਨ ਨੰਬਰ ਸੀ ਹੈਗਾ। ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਜਿਹੜਾ ਹੈਗਾ ਉਹ ਤੇਜਭਾਨ ਸੀਗਾ। ਫੇਰੂਮਲ ਕਿਹਨਾਂ ਦੇ ਪਿਤਾ ਦਾ ਨਾਮ ਸੀਗਾ? ਤੇ ਗੁਰੂ ਅੰਗਦ ਦੇਵ ਜੀ ਦੇ। ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਜਿਹੜੀ ਪਿਛਲੀ ਕਲਾਸ ਕੀਤੀ ਹੈ ਰਾਜੇ, ਗੁਰੂ ਅੰਗਦ ਦੇਵ ਜੀ ਦੇ ਪਿਤਾ ਦਾ ਨਾਮ ਜਿਹੜਾ ਹੈਗਾ ਉਹ ਕੀ ਸੀਗਾ? ਤਾਂ ਫੇਰੂਮਲ ਸੀਗਾ, ਠੀਕ ਹੈ ਰਾਜੇ। ਤੇ ਇਹਨਾਂ ਦੀ ਮਾਤਾ ਦਾ ਨਾਮ ਕੀ ਸੀਗਾ ਰਾਜੇ? ਦਇਆ ਕੌਰ। ਦਇਆ ਕੌਰ ਜਿਹੜਾ ਹੈਗਾ ਰਾਜੇ, ਉਹ ਗੁਰੂ ਅੰਗਦ ਦੇਵ ਜੀ ਦੀ ਮਾਤਾ ਦਾ ਨਾਮ ਸੀਗਾ। ਇਹਨਾਂ ਦੀ ਪਤਨੀ ਦਾ ਨਾਮ ਕੀ ਸੀਗਾ? ਬੀਬੀ ਖੀਵੀ ਜੀ ਜਿਹੜਾ ਹੈਗਾ ਰਾਜੇ, ਉਹ ਇਹਨਾਂ ਦੀ ਪਤਨੀ ਦਾ ਨਾਮ ਸੀਗਾ, ਠੀਕ ਹੈ ਰਾਜੇ। ਸੋ ਇਹ ਵੀ ਤੁਸੀਂ ਜ਼ਰੂਰ ਯਾਦ ਰੱਖਣਾ। ਪ੍ਰਸ਼ਨ ਨੰਬਰ 3 ਹੈ, ਗੁਰੂ ਅਮਰਦਾਸ ਜੀ ਦੀ ਮਾਤਾ ਦਾ ਕੀ ਨਾਮ ਸੀਗਾ? ਗੁਰੂ ਅਮਰਦਾਸ ਜੀ ਦੀ ਮਾਤਾ ਜੀ ਦਾ ਕੀ ਨਾਮ ਸੀਗਾ? ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੈ ਰਾਜੇ, ਆਪਸ਼ਨ ਨੰਬਰ ਸੀ ਹੈਗਾ। ਗੁਰੂ ਅਮਰਦਾਸ ਜੀ ਦੀ ਮਾਤਾ ਦਾ ਨਾਮ ਮਾਤਾ ਸੁਲੱਖਣੀ ਜੀ ਸੀਗਾ, ਠੀਕ ਹੈ ਰਾਜੇ। ਦਇਆ ਕੌਰ ਆਪਾਂ ਪੜ੍ਹਿਆ ਹੀ ਹੈ, ਦੂਸਰੇ ਗੁਰੂ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਸੀਗਾ। ਬੀਬੀ ਭਾਨੀ ਜੀ, ਇਹ ਗੁਰੂ ਅਮਰਦਾਸ ਜੀ ਦੀ ਬੇਟੀ ਸੀਗੀ, ਠੀਕ ਹੈ ਰਾਜੇ।
ਗੁਰੂ ਅਮਰਦਾਸ ਜੀ ਦੀ ਬੇਟੀ ਦਾ ਨਾਮ ਬੀਬੀ ਭਾਨੀ ਜੀ ਸੀਗਾ। ਬੀਬੀ ਖੀਵੀ ਆਪਾਂ ਕੀਤਾ ਹੀ ਹੈ। ਦੂਸਰੇ ਗੁਰੂ ਸਾਹਿਬ ਜੀ ਦੀ ਪਤਨੀ ਦਾ ਨਾਮ ਜਿਹੜਾ ਹੈਗਾ ਰਾਜੇ, ਉਹ ਬੀਬੀ ਖੀਵੀ ਜੀ ਸੀਗਾ। ਬੀਬੀ ਖੀਵੀ ਜੀ ਤੋਂ ਪ੍ਰਸ਼ਨ ਬਣਦਾ ਹੈਗਾ ਕਿ ਗੁਰੂ ਅੰਗਦ ਦੇਵ ਜੀ ਦੇ ਨਾਲ ਜਿਹੜਾ ਹੈ ਉਹ ਪੰਗਤ ਪ੍ਰਥਾ ਦੇ ਵਿੱਚ ਕਿਸ ਨੇ ਸਾਥ ਦਿੱਤਾ ਸੀਗਾ? ਤਾਂ ਬੀਬੀ ਖੀਵੀ ਜੀ ਨੇ ਜਿਹੜਾ ਹੈ ਗੁਰੂ ਅੰਗਦ ਦੇਵ ਜੀ ਦਾ ਸਾਥ ਦਿੱਤਾ ਸੀਗਾ ਪੰਗਤ ਪ੍ਰਥਾ ਦੇ ਵਿੱਚ। ਪ੍ਰਸ਼ਨ ਨੰਬਰ 4 ਹੈ ਰਾਜੇ, ਗੁਰੂ ਅਮਰਦਾਸ ਜੀ ਦਾ ਗੁਰੂ ਕਾਲ ਕੀ ਸੀਗਾ? ਤਾਂ ਗੁਰੂ ਅਮਰਦਾਸ ਜੀ ਦਾ ਜਿਹੜਾ ਗੁਰੂ ਕਾਲ ਸੀਗਾ ਰਾਜੇ, ਉਹ ਕੀ ਸੀਗਾ? ਦੱਸੋ। ਆਪਸ਼ਨ ਨੰਬਰ A, B, C ਜਾਂ ਫਿਰ D, ਕਿਹੜਾ ਕਰੈਕਟ ਆਨਸਰ ਹੋਏਗਾ ਰਾਜੇ? ਤਾਂ ਇੱਥੇ ਆਪਣਾ ਜਿਹੜਾ ਰਾਈਟ ਆਨਸਰ ਹੈਗਾ ਰਾਜੇ, ਆਪਸ਼ਨ ਨੰਬਰ A ਹੈਗਾ, 1552 ਤੋਂ ਲੈ ਕੇ 1574 ਤੱਕ, ਕਿਉਂਕਿ ਆਪਾਂ ਪਿਛਲੀ ਕਲਾਸ ਦੇ ਵਿੱਚ ਕੀਤਾ ਸੀਗਾ, ਗੁਰੂ ਅੰਗਦ ਦੇਵ ਜੀ ਦਾ ਜਿਹੜਾ ਟਾਈਮ ਪੀਰੀਅਡ ਹੈਗਾ ਰਾਜੇ, 1504 ਤੋਂ ਲੈ ਕੇ 1552 ਤੱਕ ਦਾ ਹੈਗਾ। ਜਦੋਂ 1552 ਦੇ ਵਿੱਚ ਜਿਹੜਾ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ ਸੀਗੇ, ਉਸ ਤੋਂ ਬਾਅਦ ਜਿਹੜੀ ਗੁਰੂ ਗੱਦੀ ਗੁਰੂ ਅਮਰਦਾਸ ਜੀ ਨੂੰ ਦੇ ਦਿੱਤੀ ਗਈ। ਠੀਕ ਹੈ ਰਾਜੇ? ਤਾਂ 1552 ਦੇ ਵਿੱਚ ਗੁਰੂ ਅਮਰਦਾਸ ਜੀ ਗੁਰੂ ਗੱਦੀ ਤੇ ਬੈਠੇ ਤੇ 1574 ਤੱਕ ਜਿਹੜਾ ਹੈਗਾ ਉਹਨਾਂ ਨੇ ਗੁਰੂ ਗੱਦੀ ਸੰਭਾਲੀ ਸੀਗੀ। ਠੀਕ ਹੈ ਰਾਜੇ? ਤਾਂ ਇਹਨਾਂ ਦਾ ਟਾਈਮ ਪੀਰੀਅਡ ਜਿਹੜਾ ਹੈਗਾ 1552 ਤੋਂ ਲੈ ਕੇ 1574 ਤੱਕ ਹੈ। ਤੇ ਗੁਰੂ ਅੰਗਦ ਦੇਵ ਜੀ ਦਾ ਜੇਕਰ ਟਾਈਮ ਪੀਰੀਅਡ ਪੁੱਛਿਆ ਜਾਂਦਾ ਤਾਂ 1539 ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਹੈਗੇ ਆ, ਤਾਂ 1552 ਤੱਕ ਜਿਹੜਾ ਹੈਗਾ ਗੁਰੂ ਅੰਗਦ ਦੇਵ ਜੀ, ਠੀਕ ਹੈ ਰਾਜੇ, ਦੂਸਰੇ ਗੁਰੂ ਸਾਹਿਬ ਜੀ ਜਿਹੜਾ ਹੈ ਗੁਰੂ ਗੱਦੀ ਤੇ ਬੈਠੇ ਸੀਗੇ। ਸੋ ਇਹ ਵੀ ਤੁਸੀਂ ਜ਼ਰੂਰ ਯਾਦ ਰੱਖਣਾ। ਪ੍ਰਸ਼ਨ ਨੰਬਰ 5 ਜਿਹੜਾ ਤੁਹਾਡੀ ਸਕਰੀਨ ਤੇ ਹੈ, ਗੁਰੂ ਅਮਰਦਾਸ ਜੀ ਦੇ ਬੱਚਿਆਂ ਦੇ ਕੀ ਨਾਮ ਸੀਗੇ? ਗੁਰੂ ਅਮਰਦਾਸ ਜੀ ਦੇ ਬੱਚਿਆਂ ਦੇ ਕੀ ਨਾਮ ਸੀ? ਦੱਸੋ ਰਾਜੇ। ਆਪਸ਼ਨ A, B, C ਜਾਂ ਫਿਰ D। ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਰਾਜੇ, ਆਪਸ਼ਨ ਨੰਬਰ D ਹੈਗਾ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ, ਬੀਬੀ ਦਾਨੀ ਤੇ ਬੀਬੀ ਭਾਨੀ। ਠੀਕ ਹੈ ਰਾਜੇ? ਇਹਨਾਂ ਦੇ ਦੋ ਬੇਟੇ ਸੀਗੇ ਤੇ ਦੋ ਹੀ ਇਹਨਾਂ ਦੀਆਂ ਬੇਟੀਆਂ ਸੀਗੀਆਂ। ਠੀਕ ਹੈ? ਤੇ ਬਾਬਾ ਦਾਤੂ ਤੇ ਬਾਬਾ ਦਾਸੂ ਜਿਹੜੇ ਸੀਗੇ, ਗੁਰੂ ਅੰਗਦ ਦੇਵ ਜੀ ਦੇ ਬੇਟੇ ਸੀਗੇ। ਠੀਕ ਹੈ ਰਾਜੇ? ਆਪਾਂ ਪਿਛਲੀ ਕਲਾਸ ਦੇ ਵਿੱਚ ਕੀਤਾ ਹੈ, ਗੁਰੂ ਅੰਗਦ ਦੇਵ ਜੀ ਦੇ ਬੇਟਿਆਂ ਨੂੰ ਆਪਾਂ ਯਾਦ ਕਿਵੇਂ ਰੱਖਿਆ ਸੀ? ਡੀ ਤੇ ਰਾਜੇ ਇਹਨਾਂ ਦੇ ਲਾਸਟ ਅਕਸ਼ਰ ਡੀ ਹੈਗਾ, ਤਾਂ ਡੀ ਤੋਂ ਦਾਤੂ ਤੇ ਦਾਸੂ। ਪਹਿਲਾ ਅਕਸ਼ਰ ਏ ਹੈਗਾ, ਤਾਂ ਏ ਤੋਂ ਆਪਾਂ ਯਾਦ ਰੱਖਿਆ ਸੀਗਾ ਬੀਬੀ ਅਮਰੋ ਤੇ ਬੀਬੀ ਅਨੋਖੀ। ਠੀਕ ਹੈ? ਇਹਨਾਂ ਦੀ ਦੋ ਬੇਟੀਆਂ ਜਿਹੜੀਆਂ, ਉਹਨਾਂ ਦੇ ਨਾਮ ਜਿਹੜੇ ਆ ਬੀਬੀ ਅਮਰੋ ਤੇ ਬੀਬੀ ਅਨੋਖੀ। ਜਿਹੜਾ ਲਾਸਟ ਅਕਸ਼ਰ ਇਹਨਾਂ ਦਾ ਡੀ ਹੈਗਾ ਰਾਜੇ, ਉਹਨਾਂ ਤੋਂ ਦਾਤੂ ਤੇ ਦਾਸੂ ਇਹਨਾਂ ਦੇ ਦੋ ਬੇਟੇ ਸੀਗੇ ਗੁਰੂ ਅੰਗਦ ਦੇਵ ਜੀ ਦੇ। ਠੀਕ ਹੈ? ਤੇ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਸੀਗਾ ਰਾਜੇ, ਆਪਸ਼ਨ ਨੰਬਰ ਡੀ ਹੈ ਕਿ ਗੁਰੂ ਅਮਰਦਾਸ ਜੀ ਦੇ ਬੱਚਿਆਂ ਦੇ ਨਾਮ ਬਾਬਾ ਮੋਹਨ ਤੇ ਬਾਬਾ ਮੋਹਰੀ ਤੇ ਬੀਬੀ ਦਾਨੀ ਤੇ ਬੀਬੀ ਭਾਨੀ ਜੀ। ਪ੍ਰਸ਼ਨ ਨੰਬਰ 6 ਹੈ ਰਾਜੇ, ਗੁਰੂ ਅਮਰਦਾਸ ਜੀ ਦੀ ਗੁਰੂ ਬਣਨ ਦੇ ਸਮੇਂ ਜਿਹੜੀ ਉਮਰ ਸੀਗੀ, ਉਹ ਕਿੰਨੀ ਸੀ? ਦੱਸੋ ਰਾਜੇ, ਕੀ ਆਨਸਰ ਹੋਏਗਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਗੁਰੂ ਅਮਰਦਾਸ ਜੀ ਦਾ ਜਨਮ ਜਿਹੜਾ ਹੈਗਾ ਰਾਜੇ, 1479 ਦੇ ਵਿੱਚ ਹੋਇਆ। ਠੀਕ ਹੈ? ਤਾਂ 1479 ਤੇ 1552 ਦੇ ਵਿੱਚ ਗੁਰੂ ਗੱਦੀ ਤੇ ਬੈਠੇ ਹੈਗੇ ਆ। ਇਹਨਾਂ ਦਾ ਜਿਹੜਾ ਡਿਫਰੈਂਸ ਹੈਗਾ ਰਾਜੇ, ਉਹ ਕਿੰਨਾ ਹੈਗਾ? ਤਾਂ 73 ਸਾਲ ਦਾ ਡਿਫਰੈਂਸ ਹੈਗਾ। ਸੋ ਇਹਨਾਂ ਦੀ ਉਮਰ ਜਿਹੜੀ ਹੈ ਗੁਰੂ ਗੱਦੀ ਤੇ ਬੈਠਣ ਸਮੇਂ ਜਿਹੜੀ ਹੈਗੀ ਰਾਜੇ, ਉਹ 73 ਸਾਲ ਦੀ ਸੀਗੀ। ਠੀਕ ਹੈ? ਤੁਸੀਂ ਯਾਦ ਰੱਖਣਾ।
ਪ੍ਰਸ਼ਨ ਨੰਬਰ 7 ਹੈ, ਗੋਇੰਦਵਾਲ ਵਿੱਚ ਬਾਉਲੀ ਦਾ ਨਿਰਮਾਣ ਕਿਸ ਨੇ ਕਰਵਾਇਆ? ਤਾਂ ਗੋਇੰਦਵਾਲ ਸਾਹਿਬ ਵਿੱਚ ਜਿਹੜਾ ਬਾਉਲੀ ਦਾ ਨਿਰਮਾਣ ਸੀਗਾ, ਉਹ ਕਿਸ ਦੇ ਦੁਆਰਾ ਕਰਵਾਇਆ ਗਿਆ ਹੈਗਾ ਰਾਜੇ? ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋਏਗਾ ਰਾਜੇ, ਆਪਸ਼ਨ ਨੰਬਰ ਸੀ ਹੈ। ਗੋਇੰਦਵਾਲ ਸਾਹਿਬ ਵਿੱਚ ਬਾਉਲੀ ਦਾ ਨਿਰਮਾਣ ਜਿਹੜਾ ਹੈਗਾ ਗੁਰੂ ਅਮਰਦਾਸ ਜੀ ਨੇ ਕਰਵਾਇਆ ਸੀਗਾ। ਗੁਰੂ ਨਾਨਕ ਦੇਵ ਜੀ ਨੇ ਕਿਹੜਾ ਨਗਰ ਵਸਾਇਆ ਸੀ ਰਾਜੇ? ਤਾਂ ਕਰਤਾਰਪੁਰ। ਕਰਤਾਰਪੁਰ ਸਾਹਿਬ ਜਿਹੜਾ ਸੀਗਾ, ਉਹ ਗੁਰੂ ਨਾਨਕ ਦੇਵ ਜੀ ਨੇ ਵਸਾਇਆ, ਜਿਹੜਾ ਅੱਜ ਕੱਲ੍ਹ ਜਿਹੜਾ ਹੈਗਾ ਰਾਜੇ ਪਾਕਿਸਤਾਨ ਦੇ ਵਿੱਚ ਹੈਗਾ। ਗੁਰੂ ਅਰਜਨ ਦੇਵ ਜੀ ਨੇ ਰਾਜੇ ਜਿਹੜਾ ਹੈਗਾ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਤੇ, ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਤੇ ਜਿਹੜਾ ਹਰਗੋਬਿੰਦਪੁਰਾ ਨਗਰ ਵਸਾਇਆ ਹੈਗਾ, ਠੀਕ ਹੈ ਰਾਜੇ। ਗੁਰੂ ਤੇਗ ਬਹਾਦਰ ਜੀ ਨੇ ਜਿਹੜਾ ਹੈਗਾ ਰਾਜੇ ਅਨੰਦਪੁਰ ਸਾਹਿਬ ਦੀ ਨਗਰ ਜਿਹੜਾ ਹੈਗਾ ਵਸਾਇਆ ਹੈਗਾ। ਕਿਸ ਨੇ ਵਸਾਇਆ ਅਨੰਦਪੁਰ ਸਾਹਿਬ? ਤਾਂ ਗੁਰੂ ਤੇਗ ਬਹਾਦਰ ਜੀ ਨੇ ਵਸਾਇਆ। ਪ੍ਰਸ਼ਨ ਨੰਬਰ 8 ਹੈ, ਬੌਲੀ ਤੋਂ ਕੀ ਭਾਵ ਹੈ? ਤਾਂ ਬੌਲੀ ਤੋਂ ਕੀ ਭਾਵ ਹੋਵੇਗਾ ਰਾਜੇ? ਪਾਣੀ ਬਿਨਾਂ ਸੁੱਕ ਚੁੱਕੀ ਝੀਲ, ਠੰਡੇ ਪਾਣੀ ਦੀ ਝੀਲ, ਤਲਾਬ ਜਿਸ ਦੇ ਹਰਟਾਂ ਲੱਗੀਆਂ ਹੋਣ, ਤਲਾਬ ਜਿਸ ਤੇ ਤਲ ਤੱਕ ਇੱਕ ਪਾਸੇ ਪੌੜੀਆਂ ਬਣੀਆਂ ਹੋਣ। ਦੱਸੋ ਰਾਜੇ, ਇਸ ਦਾ ਕਰੈਕਟ ਆਨਸਰ ਕੀ ਹੋਏਗਾ? ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋਏਗਾ ਰਾਜੇ, ਆਪਸ਼ਨ ਨੰਬਰ ਡੀ ਹੈ, ਠੀਕ ਹੈ ਜੀ। ਆਪਸ਼ਨ ਨੰਬਰ ਡੀ ਜਿਹੜਾ ਆਪਣਾ ਰਾਈਟ ਆਨਸਰ ਹੈ ਕਿ ਤਲਾਬ ਜਿਸ ਦੇ ਤਲ ਤੱਕ ਜਿਹੜੀਆਂ ਪੌੜੀਆਂ ਬਣੀਆਂ ਹੋਣ, ਠੀਕ ਆ, ਉੱਪਰੋਂ ਲੈ ਕੇ ਥੱਲੇ ਤੱਕ, ਉਸ ਨੂੰ ਕੀ ਕਿਹਾ ਜਾਂਦਾ ਰਾਜੇ? ਬੌਲੀ ਕਿਹਾ ਜਾਂਦਾ ਹੈਗਾ, ਠੀਕ ਹੈ। ਗੋਇੰਦਵਾਲ ਸਾਹਿਬ ਵਿੱਚ ਬੌਲੀ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਤਾਂ ਆਪਣੇ ਤੀਸਰੇ ਗੁਰੂ ਸਾਹਿਬ ਜੀ ਗੁਰੂ ਅਮਰਦਾਸ ਜੀ ਨੇ ਕਰਵਾਇਆ ਸੀਗਾ, ਠੀਕ ਹੈ ਰਾਜੇ। ਖਡੂਰ ਸਾਹਿਬ ਦੀ ਸਥਾਪਨਾ ਜਿਹੜੀ ਉਹ ਕਿਸ ਨੇ ਕੀਤੀ ਹੈ? ਖਡੂਰ ਸਾਹਿਬ ਜਿਹੜਾ ਨਗਰ ਹੈਗਾ ਰਾਜੇ, ਕਿਸ ਨੇ ਵਸਾਇਆ ਹੈਗਾ ਸੀਗਾ? ਤਾਂ ਦੂਸਰੇ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦਾ ਨਗਰ ਵਸਾਇਆ ਸੀਗਾ। ਪ੍ਰਸ਼ਨ ਨੰਬਰ 9 ਹੈ, ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਕਿਹੜਾ ਸੀ? ਤਾਂ ਗੁਰੂ ਅਮਰਦਾਸ ਜੀ ਦਾ ਜਿਹੜਾ ਮੁਗਲ ਸ਼ਾਸਕ ਸਮਕਾਲੀ ਸੀਗਾ ਰਾਜੇ, ਕਿਹੜਾ ਸੀਗਾ? ਹਮਾਯੂ ਦਾ ਆਪਾਂ ਕੀਤਾ ਸੀਗਾ ਰਾਜੇ। ਹਮਾਯੂ ਕਿਸ ਦਾ ਸਮਕਾਲੀ ਮੁਗਲ ਸ਼ਾਸਕ ਸੀ? ਤਾਂ ਗੁਰੂ ਅੰਗਦ ਦੇਵ ਜੀ ਦਾ, ਠੀਕ ਹੈ। ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੋਏਗਾ ਰਾਜੇ, ਆਪਸ਼ਨ ਨੰਬਰ ਸੀ ਹੈਗਾ। ਅਕਬਰ ਜਿਹੜਾ ਹੈ ਸੀਗਾ ਰਾਜੇ, ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਸੀ। ਆਪਾਂ ਮੁਗਲ ਸ਼ਾਸਕਾਂ ਨੂੰ ਯਾਦ ਰੱਖਣ ਦੀ ਟ੍ਰਿਕ ਕੀਤੀ ਸੀ, ਬਾਜ ਸਾਹਿਬ, ਠੀਕ ਹੈ। ਬਾਜ ਸਾਹਿਬ ਜਿਹੜੀ ਹੈਗੀ ਆ, ਇਹ ਜਿਹੜੀ ਹੈ ਰਾਜੇ ਮੁਗਲ ਸ਼ਾਸਕਾਂ ਨੂੰ ਯਾਦ ਰੱਖਣ ਦੀ ਟ੍ਰਿਕ ਹੈ। ਬੀ ਤੋਂ ਬਾਬਰ। ਬਾਬਰ ਕਿਸ ਦਾ ਸਮਕਾਲੀ ਸੀਗਾ? ਤਾਂ ਪਹਿਲੇ ਗੁਰੂ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦਾ। ਹਮਾਯੂ ਜਿਹੜਾ ਸੀਗਾ ਰਾਜੇ, ਉਹ ਦੂਸਰੇ ਗੁਰੂ ਸਾਹਿਬ ਜੀ, ਤੇ ਸ਼ੇਰ ਸ਼ਾਹ ਸੂਰੀ ਵੀ ਜਿਹੜਾ ਸੀਗਾ ਉਹ ਦੂਸਰੇ ਗੁਰੂ ਸਾਹਿਬ ਜੀ ਦਾ ਸਮਕਾਲੀ ਸੀ, ਕਿਉਂਕਿ ਜਦੋਂ ਸ਼ੇਰ ਸ਼ਾਹ ਸੂਰੀ ਤੋਂ ਹਮਾਯੂ ਹਾਰਦਾ ਤਾਂ ਫਿਰ ਜਿਹੜਾ ਹੈਗਾ ਰਾਜੇ ਹਮਾਯੂ ਜਿਹੜਾ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਆਉਂਦਾ, ਠੀਕ ਹੈ। ਤਾਂ ਤੀਸਰੇ ਗੁਰੂ ਸਾਹਿਬ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਹੋ ਗਿਆ ਰਾਜੇ? ਇੱਥੇ ਅਕਬਰ ਹੋ ਗਿਆ, ਫਿਰ ਜਹਾਂਗੀਰ ਆ ਗਿਆ, ਠੀਕ ਹੈ, ਫਿਰ ਸ਼ਾਹਜਹਾਂ ਆ ਗਿਆ, ਫਿਰ ਔਰੰਗਜ਼ੇਬ ਤੇ ਫਿਰ ਬਹਾਦਰ ਸ਼ਾਹ। ਪ੍ਰਸ਼ਨ ਨੰਬਰ 10 ਹੈ, ਮੰਜੀ ਪ੍ਰਥਾ ਦੀ ਸਥਾਪਨਾ ਕਿਹੜੇ ਗੁਰੂ ਸਾਹਿਬ ਜੀ ਨੇ ਕੀਤੀ ਸੀ? ਤਾਂ ਮੰਜੀ ਪ੍ਰਥਾ ਦੀ ਸਥਾਪਨਾ ਆਪਾਂ ਸਭ ਜਾਣਦੇ ਹੀ ਹਾਂ ਕਿ ਗੁਰੂ ਅਮਰਦਾਸ ਜੀ ਨੇ ਕੀਤੀ ਹੈ। ਕਾਫੀ ਇੰਪੋਰਟੈਂਟ ਪ੍ਰਸ਼ਨ ਹੈਗਾ ਰਾਜੇ, ਕਾਫੀ ਪ੍ਰੀਵੀਅਸ ਈਅਰ ਐਗਜ਼ਾਮਸ ਦੇ ਵਿੱਚ ਪੁੱਛਿਆ ਗਿਆ, ਸੋ ਇਸ ਨੂੰ ਤੁਸੀਂ ਯਾਦ ਰੱਖਣਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹੜੀ ਪ੍ਰਥਾ ਦੀ ਸਥਾਪਨਾ ਕੀਤੀ? ਤੇ ਸੰਗਤ ਸੰਗਤ ਤੇ ਪੰਗਤ ਪ੍ਰਥਾ ਦੀ ਸਥਾਪਨਾ ਜਿਹੜੀ ਹੈਗੀ ਹੈ ਰਾਜੇ, ਕਿਸ ਦੇ ਦੁਆਰਾ ਕੀਤੀ ਗਈ ਹੈ? ਤਾਂ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਹੈਗੀ ਹੈ, ਠੀਕ ਹੈ। ਗੁਰੂ ਅਰਜਨ ਦੇਵ ਜੀ ਨੇ ਕਿਹੜੀ ਪ੍ਰਥਾ ਚਲਾਈ? ਤਾਂ ਸ਼ਹੀਦੀ ਦੀ ਪ੍ਰਥਾ ਜਿਹੜੀ ਹੈਗੀ ਹੈ ਰਾਜੇ, ਉਹ ਗੁਰੂ ਅਰਜਨ ਦੇਵ ਜੀ ਦੁਆਰਾ ਚਲਾਈ ਗਈ ਹੈਗੀ ਹੈ। ਤੇ ਇਸ ਪ੍ਰਥਾ ਨੂੰ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਨੇ ਕਾਇਮ ਰੱਖਿਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਸੀਗਾ ਦਿੱਲੀ ਵਿਖੇ ਚਾਂਦਨੀ ਚੌਕ, ਠੀਕ ਹੈ ਰਾਜੇ। ਪ੍ਰਸ਼ਨ ਨੰਬਰ 11 ਹੈ, ਮੰਜੀ ਪ੍ਰਥਾ ਦੀ ਸਥਾਪਨਾ ਪਿੱਛੇ ਮੁੱਖ ਉਦੇਸ਼ ਕੀ ਸੀਗਾ? ਤਾਂ ਮੰਜੀ ਪ੍ਰਥਾ ਦੀ ਸਥਾਪਨਾ ਪਿੱਛੇ ਮੁੱਖ ਉਦੇਸ਼ ਕੀ ਸੀ? ਉਦਾਸੀ ਮਤ ਦਾ ਵਿਰੋਧ ਕਰਨਾ, ਲੰਗਰ ਲਈ ਧਨ ਅਨਾਜ ਇਕੱਠਾ ਕਰਨਾ, ਸਿੱਖਾਂ ਦੇ ਨਵੇਂ ਧਾਰਮਿਕ ਰੀਤੀ ਰਿਵਾਜਾਂ ਦਾ ਪ੍ਰਚਾਰ ਕਰਨਾ, ਜਾਂ ਫਿਰ ਡੀ ਹੈ ਜੀ ਸਿੱਖ ਧਰਮ ਦਾ ਪ੍ਰਚਾਰ ਕਰਨਾ। ਤਾਂ ਇੱਥੇ ਆਪਣਾ ਜਿਹੜਾ ਰਾਈਟ ਆਨਸਰ ਹੋਏਗਾ ਰਾਜੇ, ਆਪਸ਼ਨ ਨੰਬਰ ਡੀ ਹੋਏਗਾ, ਕਿਉਂਕਿ ਸਿੱਖ ਧਰਮ ਦਾ ਪ੍ਰਚਾਰ ਕਰਨ ਦੇ ਲਈ ਜਿਹੜਾ ਹੈ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗਈ, ਕਿਉਂਕਿ ਗੁਰੂ ਅਮਰਦਾਸ ਜੀ ਜਿਹੜੇ ਸੀਗੇ ਬ੍ਰਿਧ ਸੀਗੇ ਤੇ ਉਹ ਜਿਹੜਾ ਹੈਗਾ ਥਾਂ ਥਾਂ ਜਾ ਕੇ ਪ੍ਰਚਾਰ ਨਹੀਂ ਕਰ ਸਕਦੇ ਸੀ ਜ਼ਿਆਦਾ। ਇਸ ਕਰਕੇ ਜਿਹੜਾ ਹੈ ਰਾਜੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗਈ। ਤੇ ਮੰਜੀ ਪ੍ਰਥਾ ਦੇ ਜਿਵੇਂ ਇੱਕ ਬ੍ਰਾਂਚਿਸ ਬਣਾ ਦਿੱਤੀਆਂ ਗਈਆਂ ਰਾਜੇ, ਠੀਕ ਹੈ, ਬ੍ਰਾਂਚਿਸ ਬਣਾ ਦਿੱਤੀਆਂ ਗਈਆਂ ਕਿ ਉੱਥੇ ਜਿਹੜੇ ਹੈਗੇ ਸੀ ਮੰਜੀਦਾਰ ਸੀਗੇ ਰਾਜੇ, ਉਹ ਉੱਥੇ ਜਾ ਕੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਦੇ ਸੀਗੇ, ਠੀਕ ਹੈ। ਸੋ ਇਹ ਵੀ ਤੁਸੀਂ ਯਾਦ ਰੱਖਣਾ। ਪ੍ਰਸ਼ਨ ਨੰਬਰ 12, ਮੰਜੀ ਪ੍ਰਥਾ ਦੀ ਹੇਠਲੀ ਉਪ ਸ਼ਾਖਾਵਾਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਮੰਜੀ ਪ੍ਰਥਾ ਦੀ ਜਿਹੜੀਆਂ ਹੇਠਲੀਆਂ ਉਪ ਸ਼ਾਖਾਵਾਂ ਸੀਗੀਆਂ ਰਾਜੇ, ਉਹਨਾਂ ਨੂੰ ਪੀੜ੍ਹੀਆਂ ਕਿਹਾ ਜਾਂਦਾ ਸੀਗਾ, ਠੀਕ ਹੈ। ਕੀ ਕਿਹਾ ਜਾਂਦਾ ਸੀ? ਤਾਂ ਪੀੜ੍ਹੀਆਂ ਕਿਹਾ ਜਾਂਦਾ ਸੀ। ਆਪਸ਼ਨ ਸੀ ਜਿਹੜਾ ਆਪਣਾ ਇੱਥੇ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 13 ਹੈ, ਮੰਜੀ ਪ੍ਰਥਾ ਦੀ ਵਿੱਚ ਮੰਜੀਆਂ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਤਾਂ ਆਪਾਂ ਹੁਣੇ ਗੱਲ ਕੀਤੀ ਕਿ ਜਿਹੜਾ ਮੰਜੀਆਂ ਦਾ ਮੁਖੀ ਹੁੰਦਾ ਸੀ ਰਾਜੇ, ਉਸ ਨੂੰ ਮੰਜੀਦਾਰ ਕਿਹਾ ਜਾਂਦਾ ਸੀਗਾ, ਠੀਕ ਹੈ। ਮੰਜੀਦਾਰ ਕਿਹਾ ਜਾਂਦਾ ਸੀਗਾ ਜਿਹੜਾ ਮੰਜੀ ਦਾ ਮੁਖੀ ਹੁੰਦਾ ਸੀਗਾ। ਪ੍ਰਸ਼ਨ ਨੰਬਰ 14 ਹੈ, ਮੰਜੀ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਤਾਂ ਮੰਜੀ ਦਾ ਜਿਹੜਾ ਸ਼ਾਬਦਿਕ ਅਰਥ ਹੈਗਾ, ਆਪਾਂ ਬੋਲਦੇ ਹੀ ਹੁੰਦੇ ਆ ਰਾਜੇ ਚਾਰਪਾਈ। ਚਾਰਪਾਈ ਨੂੰ ਕੀ ਕਿਹਾ ਜਾਂਦਾ ਹੈਗਾ? ਤਾਂ ਮੰਜੀ ਕਿਹਾ ਜਾਂਦਾ ਹੈਗਾ ਪੰਜਾਬੀ ਦੇ ਵਿੱਚ। ਸੋ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੈ ਰਾਜੇ, ਆਪਸ਼ਨ ਨੰਬਰ ਬੀ ਜਿਹੜਾ ਹੈਗਾ ਆਪਣਾ ਇੱਥੇ ਕਰੈਕਟ ਆਨਸਰ ਹੈ। ਪ੍ਰਸ਼ਨ ਨੰਬਰ 15 ਹੈ, ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ? ਤਾਂ ਗੁਰੂ ਅਮਰਦਾਸ ਜੀ ਦਾ ਜਨਮ ਜਿਹੜਾ ਹੈਗਾ ਰਾਜੇ ਕਿੱਥੇ ਹੋਇਆ? ਦੱਸੋ, ਆਪਸ਼ਨ ਏ, ਬੀ, ਸੀ ਜਾਂ ਫਿਰ ਡੀ, ਕਿਹੜਾ ਕਰੈਕਟ ਆਨਸਰ ਹੋਏਗਾ? ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਹੈ ਰਾਜੇ, ਆਪਸ਼ਨ ਨੰਬਰ ਏ ਹੈਗਾ, ਬਾਸਰਕੇ ਅੰਮ੍ਰਿਤਸਰ ਵਿਖੇ ਜਿਹੜਾ ਹੈਗਾ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ। ਤੁਸੀਂ ਇੱਥੇ ਯਾਦ ਰੱਖ ਲਿਓ ਰਾਜੇ, ਤੀਜੇ, ਛੇਵੇਂ ਤੇ ਨੌਵੇਂ ਗੁਰੂ ਸਾਹਿਬ ਜੀ ਦਾ ਜਨਮ ਜਿਹੜਾ ਹੈਗਾ ਉਹ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ, ਠੀਕ ਹੈ। ਤੀਸਰੇ, ਛੇਵੇਂ ਤੇ ਨੌਵੇਂ ਗੁਰੂ ਸਾਹਿਬ ਜੀ ਦਾ ਜਨਮ ਜਿਹੜਾ ਹੈਗਾ ਰਾਜੇ ਉਹ ਕਿੱਥੇ ਹੋਇਆ? ਤਾਂ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਤੁਸੀਂ ਐਵੇਂ ਯਾਦ ਰੱਖ ਸਕਦੇ ਹੋ। ਤਾਂ ਆਪਾਂ ਦੂਸਰੇ ਗੁਰੂ ਸਾਹਿਬ ਜੀ ਦਾ ਕੀਤਾ ਸੀਗਾ, ਉਹਨਾਂ ਦਾ ਜਨਮ ਜਿਹੜਾ ਕਿੱਥੇ ਹੋਇਆ ਸੀ ਰਾਜੇ? ਮੁਕਤਸਰ ਵਿਖੇ, ਠੀਕ ਹੈ, ਮੁਕਤਸਰ ਵਿਖੇ। ਪਹਿਲੇ ਗੁਰੂ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦਾ ਕਿੱਥੇ ਹੋਇਆ ਸੀ? ਰਾਏ ਭੋਏ ਦੀ ਤਲਵੰਡੀ, ਠੀਕ ਹੈ, ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਜਿਹੜਾ ਇਹਨਾਂ ਦਾ ਜਨਮ ਹੋਇਆ ਸੀਗਾ ਪਹਿਲੇ ਗੁਰੂ ਸਾਹਿਬ ਜੀ ਦਾ। ਪ੍ਰਸ਼ਨ ਨੰਬਰ 16 ਹੈ, ਮੰਜੀ ਪ੍ਰਥਾ ਦੇ ਸੰਗਠਨ ਸੰਬੰਧੀ ਕਿਹੜਾ ਤੱਥ ਅਢੁਕਵਾਂ ਹੈ? ਤਾਂ ਕਹਿੰਦੇ ਜੀ ਮੰਜੀ ਪ੍ਰਥਾ ਦਾ ਜਿਹੜਾ ਸੰਗਠਨ ਬਣਾਇਆ ਗਿਆ ਸੀਗਾ, ਉਸ ਦੇ ਲਈ ਕਿਹੜਾ ਤੱਥ ਅਢੁਕਵਾਂ ਹੈਗਾ? ਆਪਸ਼ਨ ਏ ਹੈ, ਮੰਜੀਦਾਰ ਦਾ ਪ੍ਰਚਾਰ ਖੇਤਰ ਕੋਈ ਸੀਮਿਤ ਨਹੀਂ ਸੀ। ਬੀ ਹੈ, ਮੰਜੀਦਾਰ ਦਾ ਅਹੁਦਾ ਜੱਦੀ ਹੁੰਦਾ ਸੀ। ਸੀ ਹੈ ਜੀ ਸਿੱਖ ਧਰਮ ਲਈ ਧਨ ਇਕੱਠਾ ਕਰਨਾ। ਡੀ ਹੈ, ਮੰਜੀਦਾਰ ਧਾਰਮਿਕ ਉਪਦੇਸ਼ ਦਿੰਦਾ ਸੀਗਾ। ਤਾਂ ਦੱਸੋ ਰਾਜੇ, ਇੱਥੇ ਰਾਈਟ ਆਨਸਰ ਕਿਹੜਾ ਹੋਏਗਾ? ਤਾਂ ਇੱਥੇ ਆਪਣਾ ਜਿਹੜਾ ਰਾਈਟ ਆਨਸਰ ਹੈ ਰਾਜੇ, ਆਪਸ਼ਨ ਨੰਬਰ ਬੀ ਹੈਗਾ, ਮੰਜੀਦਾਰ ਦਾ ਜਿਹੜਾ ਅਹੁਦਾ ਜੱਦੀ ਨਹੀਂ ਹੁੰਦਾ ਸੀਗਾ, ਠੀਕ ਹੈ। ਤਾਂ ਇਹ ਅਢੁਕਵਾਂ ਹੈਗਾ। ਬਾਕੀ ਜਿਹੜੇ ਹੈਗੇ ਰਾਜੇ ਤਿੰਨੇ ਢੁਕਵੇਂ ਸ਼ਬਦ ਹੈਗੇ ਆ।
ਪ੍ਰਸ਼ਨ ਨੰਬਰ 17 ਹੈ, ਪਹਿਲਾਂ ਪੰਗਤ ਫਿਰ ਸੰਗਤ ਦਾ ਸਿਧਾਂਤ ਜਿਹੜਾ ਸੰਕਲਪ ਸੀਗਾ, ਕਿਹੜੇ ਗੁਰੂ ਸਾਹਿਬ ਜੀ ਨੇ ਦਿੱਤਾ ਸੀ? ਕਾਫੀ ਇੰਪੋਰਟੈਂਟ ਹੈ ਰਾਜੇ, ਇਸ ਨੂੰ ਸਟਾਰ ਮਾਰਕ ਕਰ ਲਿਓ, ਠੀਕ ਹੈ। ਪਹਿਲਾਂ ਪੰਗਤ ਫਿਰ ਸੰਗਤ ਦਾ ਸਿਧਾਂਤ ਆਪਾਂ ਕਾਫੀ ਕਲਾਸਿਸ ਦੇ ਵਿੱਚ ਕਰ ਚੁੱਕੇ ਹਾਂ ਕਿ ਗੁਰੂ ਅਮਰਦਾਸ ਜੀ ਨੇ ਦਿੱਤਾ ਸੀਗਾ, ਠੀਕ ਹੈ। ਤੇ ਸੰਗਤ ਅਤੇ ਪੰਗਤ ਪ੍ਰਥਾ ਦਾ ਜਿਹੜਾ ਸਟਾਰਟਿੰਗ ਹੈਗੀ, ਕਿਸ ਦੇ ਦੁਆਰਾ ਕੀਤੀ ਗਈ? ਸੰਗਤ ਤੇ ਪੰਗਤ ਪ੍ਰਥਾ ਦੀ ਜਿਹੜੀ ਸਟਾਰਟਿੰਗ ਹੈਗੀ ਰਾਜੇ, ਕਿਸ ਦੇ ਦੁਆਰਾ ਕੀਤੀ ਗਈ? ਤਾਂ ਆਪਣੇ ਪਹਿਲੇ ਗੁਰੂ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਹੈ। ਪਰ ਗੁਰੂ ਅਮਰਦਾਸ ਜੀ ਨੇ ਜਿਹੜਾ ਇਹ ਸਿਧਾਂਤ ਦਿੱਤਾ ਕਿ ਪਹਿਲਾਂ ਪੰਗਤ ਫਿਰ ਸੰਗਤ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਭੁੱਖ ਲੱਗੀ ਹੁੰਦੀ ਤਾਂ ਸੰਗਤ ਦੇ ਵਿੱਚ ਜਿਹੜਾ ਮਨ ਨਹੀਂ ਜੁੜਦਾ, ਇਸ ਕਰਕੇ ਜਿਹੜਾ ਹੈ ਪਹਿਲਾਂ ਪੰਗਤ ਕੀਤੀ ਜਾਵੇ ਤੇ ਫਿਰ ਸੰਗਤ ਦੇ ਵਿੱਚ ਆ ਕੇ ਬੈਠਿਆ ਜਾਵੇ, ਠੀਕ ਹੈ। ਤਾਂ ਪ੍ਰਸ਼ਨ ਨੰਬਰ 18 ਹੈ ਰਾਜੇ, ਸਿੱਖ ਪੰਥ ਵਿੱਚ ਸਭ ਤੋਂ ਪਹਿਲਾਂ ਅੰਤਰਜਾਤੀ ਵਿਆਹ ਦਾ ਵਿਚਾਰ ਜਿਹੜਾ ਸੀ ਕਿਸ ਨੇ ਦਿੱਤਾ ਸੀਗਾ? ਅੰਤਰਜਾਤੀ ਵਿਆਹ ਦਾ ਵਿਚਾਰ ਜਿਹੜਾ ਸੀਗਾ ਰਾਜੇ, ਉਹ ਗੁਰੂ ਅਮਰਦਾਸ ਜੀ ਨੇ ਦਿੱਤਾ ਸੀਗਾ, ਠੀਕ ਹੈ। ਗੁਰੂ ਅਮਰਦਾਸ ਜੀ ਨੇ ਜਿਹੜਾ ਰਾਜੇ ਸਮਾਜ ਸੁਧਾਰ ਦੇ ਬਹੁਤ ਜ਼ਿਆਦਾ ਕੰਮ ਕੀਤੇ ਹੈਗੇ ਆ, ਤੁਸੀਂ ਯਾਦ ਰੱਖ ਲੈਣਾ। ਜਦੋਂ ਸਮਾਜ ਸੁਧਾਰ ਦੀ ਕੋਈ ਗੱਲ ਆ ਜਾਏਗੀ ਤਾਂ ਚੁੱਪ ਕਰਕੇ ਜਿਹੜਾ ਆਨਸਰ ਹੈਗਾ ਤੁਸੀਂ ਗੁਰੂ ਅਮਰਦਾਸ ਜੀ ਲਗਾ ਦਿਓ, ਠੀਕ ਹੈ ਰਾਜੇ। ਜਿਵੇਂ ਅੰਤਰਜਾਤੀ ਵਿਆਹ ਹੋ ਗਿਆ, ਠੀਕ ਹੈ, ਐਵੇਂ ਦੀ ਚੀਜ਼ਾਂ ਜਦੋਂ ਆਉਣਗੀਆਂ ਤਾਂ ਉਦੋਂ ਤੁਸੀਂ ਕੀ ਗੁਰੂ ਅਮਰਦਾਸ ਜੀ ਆਨਸਰ ਲਗਾਉਣਾ, ਠੀਕ ਹੈ ਰਾਜੇ। ਪ੍ਰਸ਼ਨ ਨੰਬਰ 19 ਹੈ, ਅੰਮ੍ਰਿਤਸਰ ਦੀ ਸਥਾਪਨਾ ਤੋਂ ਪਹਿਲਾਂ ਸਿੱਖਾਂ ਦੀਆਂ ਧਾਰਮਿਕ ਗਤੀਵਿਧੀਆਂ ਦਾ ਮੁੱਖ ਕੇਂਦਰ ਕਿਹੜਾ ਨਗਰ ਸੀਗਾ? ਤਾਂ ਸਿੱਖਾਂ ਦੀ ਧਾਰਮਿਕ ਗਤੀਵਿਧੀਆਂ ਦਾ ਜਿਹੜਾ ਮੁੱਖ ਨਗਰ ਕਿਹੜਾ ਸੀਗਾ ਜਦੋਂ ਅੰਮ੍ਰਿਤਸਰ ਸਾਹਿਬ ਜੀ ਦੀ ਸਥਾਪਨਾ ਨਹੀਂ ਹੋਈ ਸੀ? ਤਾਂ ਗੋਇੰਦਵਾਲ ਸਾਹਿਬ ਜਿਹੜਾ ਸੀਗਾ ਰਾਜੇ, ਉਹ ਸਿੱਖਾਂ ਦੀ ਧਾਰਮਿਕ ਗਤੀਵਿਧੀਆਂ ਦਾ ਪ੍ਰਮੁੱਖ ਕੇਂਦਰ ਸੀਗਾ। ਕਰਤਾਰਪੁਰ ਸਾਹਿਬ ਕਿਸ ਨੇ ਵਸਾਇਆ? ਤਾਂ ਗੁਰੂ ਨਾਨਕ ਦੇਵ ਜੀ ਨੇ। ਖਡੂਰ ਸਾਹਿਬ ਜਿਹੜਾ ਹੈਗਾ ਰਾਜੇ, ਗੁਰੂ ਅੰਗਦ ਦੇਵ ਜੀ ਨੇ, ਠੀਕ ਹੈ ਰਾਜੇ, ਤੁਸੀਂ ਯਾਦ ਰੱਖਣਾ ਹੈਗਾ। ਪ੍ਰਸ਼ਨ ਨੰਬਰ 20 ਹੈ, ਮੁਗਲ ਬਾਦਸ਼ਾਹ ਅਕਬਰ ਤੇ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ ਸੀ? ਤਾਂ ਮੁਗਲ ਬਾਦਸ਼ਾਹ ਅਕਬਰ ਤੇ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਜਿਹੜੀ ਹੈਗੀ ਰਾਜੇ, ਉਹ ਗੋਇੰਦਵਾਲ ਸਾਹਿਬ ਵਿਖੇ ਹੋਈ ਸੀਗੀ, ਠੀਕ ਹੈ। ਖਡੂਰ ਸਾਹਿਬ ਵਿੱਚ ਜਿਹੜਾ ਹੈਗਾ ਹਮਾਯੂ ਜਿਹੜਾ ਸੀਗਾ ਰਾਜੇ, ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਆਇਆ ਸੀਗਾ, ਠੀਕ ਹੈ। ਹਮਾਯੂ ਕਿਸ ਨੂੰ ਮਿਲਣ ਦੇ ਲਈ ਆਇਆ ਸੀਗਾ? ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਆਇਆ ਸੀਗਾ। ਕਿੱਥੇ ਆਇਆ ਸੀ? ਤਾਂ ਖਡੂਰ ਸਾਹਿਬ ਵਿਖੇ। ਗੋਇੰਦਵਾਲ ਸਾਹਿਬ ਵਿਖੇ ਕੌਣ ਆਇਆ ਰਾਜੇ? ਤਾਂ ਅਕਬਰ ਆਇਆ ਸੀਗਾ ਗੁਰੂ ਅਮਰਦਾਸ ਜੀ ਨੂੰ ਮਿਲਣ ਦੇ ਲਈ, ਠੀਕ ਹੈ ਰਾਜੇ, ਤਾਂ ਤੁਸੀਂ ਯਾਦ ਰੱਖਣਾ। ਪ੍ਰਸ਼ਨ ਨੰਬਰ 21 ਹੈ, ਗੁਰੂ ਅਮਰਦਾਸ ਜੀ ਦੇ ਕਹਿਣ ਤੇ ਮੁਗਲ ਸ਼ਾਸਕ ਅਕਬਰ ਨੇ ਹਿੰਦੂਆਂ ਤੋਂ ਕਿਹੜਾ ਕਰ ਹਟਾਇਆ ਸੀਗਾ? ਤਾਂ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਮੁਗਲ ਸ਼ਾਸਕ ਅਕਬਰ ਨੇ ਜਿਹੜਾ ਕਿਹੜਾ ਕਰ ਹਟਾ ਦਿੱਤਾ ਸੀਗਾ, ਦੱਸੋ ਰਾਜੇ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇੱਥੇ ਆਪਣਾ ਜਿਹੜਾ ਰਾਈਟ ਆਨਸਰ ਹੈ ਰਾਜੇ, ਆਪਸ਼ਨ ਨੰਬਰ ਬੀ ਹੈਗਾ। ਯਾਤਰਾ ਕਰ ਜਿਹੜਾ ਸੀਗਾ ਉਹ ਹਿੰਦੂਆਂ ਤੋਂ ਹਟਾਇਆ ਸੀਗਾ, ਠੀਕ ਹੈ। ਜਜੀਆ ਵੀ ਜਿਹੜਾ ਹੈਗਾ ਰਾਜੇ, ਉਹ ਅਕਬਰ ਨੇ ਹਟਾ ਦਿੱਤਾ ਸੀਗਾ, ਇਹ ਵੀ ਤੁਸੀਂ ਯਾਦ ਰੱਖਣਾ। ਜਜੀਆ ਵੀ ਜਿਹੜਾ ਅਕਬਰ ਨੇ ਹੀ ਹਟਾਇਆ। ਉਸ ਤੋਂ ਬਾਅਦ ਜਜੀਆ ਜਿਹੜਾ ਹੈਗਾ ਰਾਜੇ, ਕਿਸ ਨੇ ਦੁਬਾਰਾ ਲਗਾ ਦਿੱਤਾ ਸੀਗਾ? ਤਾਂ ਔਰੰਗਜ਼ੇਬ ਨੇ ਜਿਹੜਾ ਹੈਗਾ ਰਾਜੇ, ਉਹ ਜਜੀਆ ਜਿਹੜਾ ਦੁਬਾਰਾ ਲਗਾਇਆ ਸੀ। ਖਤਮ ਕਿਸ ਨੇ ਕੀਤਾ ਸੀ? ਤਾਂ ਇੱਕ ਵਾਰੀ ਅਕਬਰ ਨੇ ਜਿਹੜਾ ਉਹ ਜਜੀਆ ਖਤਮ ਕਰ ਦਿੱਤਾ ਸੀਗਾ। ਪ੍ਰਸ਼ਨ ਨੰਬਰ 22 ਆ, ਸਤਿਆ ਇਹ ਨਾ ਆਖੀਅਨ ਜੋ ਸੜਿਆ ਲਗ ਜਲਨ, ਨਾਨਕ ਸਤਿਆ ਜਾਣ ਅਨ ਜੋ ਬਿਰਹਿ ਚੋਟ ਮਨਨ। ਇਹ ਸ਼ਬਦ ਜਿਹੜੇ ਕਿਹੜੇ ਗੁਰੂ ਸਾਹਿਬ ਜੀ ਦੇ ਹੈ? ਤੇ ਇਹ ਸ਼ਬਦ ਜਿਹੜੇ ਹੈਗੇ ਰਾਜੇ ਗੁਰੂ ਅਮਰਦਾਸ ਜੀ ਦੇ ਹੈਗੇ ਆ, ਠੀਕ ਹੈ। ਇਹਨਾਂ ਸ਼ਬਦਾਂ ਨੂੰ ਜਿਹੜਾ ਤੁਸੀਂ ਯਾਦ ਰੱਖਣਾ, ਕਿਉਂਕਿ ਇਹਨਾਂ ਸ਼ਬਦਾਂ ਤੋਂ ਵੀ ਕਾਫੀ ਜ਼ਿਆਦਾ ਪ੍ਰਸ਼ਨ ਪੁੱਛੇ ਜਾਂਦੇ ਆ। ਆਪਾਂ ਪਹਿਲਾਂ ਵੀ ਪੜ੍ਹੇ ਸੀਗੇ ਰਾਜੇ ਕੁਝ ਸ਼ਬਦ, ਜਿਵੇਂ ਕਿ ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰੂ ਨਾਨਕ ਪ੍ਰਗਟਿਆ। ਇਹ ਜਿਹੜੇ ਸ਼ਬਦ ਸੀਗੇ ਕਿਸ ਨੇ ਕਹੇ ਸੀ? ਤਾਂ ਇਹ ਸ਼ਬਦ ਜਿਹੜੇ ਹੈਗੇ ਆ ਭਾਈ ਗੁਰਦਾਸ ਭੱਲਾ ਜੀ ਨੇ ਜਿਹੜੇ ਹੈਗੇ ਆ ਇਹ ਸ਼ਬਦ ਕਹੇ ਸੀਗੇ, ਠੀਕ ਹੈ। ਤੁਸੀਂ ਯਾਦ ਰੱਖਣਾ, ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ। ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸੀਗੇ ਰਾਜੇ, ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਠੀਕ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਜਿਹੜੇ ਸੀਗੇ ਰਾਜੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸੀਗੇ, ਠੀਕ ਹੈ। ਅੰਜਨ ਨਹੀਂ ਨਿਰੰਜਨ ਰਹੋ, ਇਹ ਵੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸੀਗੇ। ਗੁਰੂ ਨਾਨਕ ਦੇਵ ਜੀ ਦੇ ਸ਼ਬਦ ਵੀ ਜਿਹੜੇ ਹੈਗੇ ਆ ਰਾਜੇ ਤੁਸੀਂ ਯਾਦ ਰੱਖਣੇ ਆ, ਕਾਫੀ ਇੰਪੋਰਟੈਂਟ ਹੋ ਜਾਂਦੇ ਹੈਗੇ ਆ, ਠੀਕ ਹੈ। ਸੋ ਇਹਨਾਂ ਨੂੰ ਵੀ ਤੁਸੀਂ ਯਾਦ ਰੱਖਣਾ। ਪ੍ਰਸ਼ਨ ਨੰਬਰ 23 ਹੈ, ਮਾਟੀ ਇੱਕ ਸਗਲ ਸੰਸਾਰਾ, ਬਹੁਵਿਧ ਭਾਂਡੇ ਘੜੇ ਕੁਮਹਾਰਾ। ਇਹ ਸ਼ਬਦ ਜਿਹੜੇ ਸੀਗੇ ਕਿਹੜੇ ਗੁਰੂ ਸਾਹਿਬ ਜੀ ਦੇ ਸੀਗੇ? ਤਾਂ ਰਾਜੇ ਇਹ ਸ਼ਬਦ ਵੀ ਜਿਹੜੇ ਹੈਗੇ ਆ ਗੁਰੂ ਅਮਰਦਾਸ ਜੀ ਦੇ ਹੈਗੇ ਆ। ਤਾਂ ਆਪਸ਼ਨ ਡੀ ਜਿਹੜਾ ਆਪਣਾ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ ਸ਼ਬਦ ਆਪਾਂ ਹੁਣੇ ਕੀਤੇ ਹੀ ਆ, ਤਾਂ ਅੱਗੇ ਅੱਗੇ ਜਿਹੜੇ ਆਪਾਂ ਕਲਾਸਿਸ ਦੇ ਵਿੱਚ ਜਿਹੜਾ ਬਾਕੀ ਗੁਰੂ ਸਾਹਿਬ ਜੀ ਦੇ ਸ਼ਬਦ ਵੀ ਆਪਾਂ ਪੜਾਂਗੇ, ਠੀਕ ਹੈ ਰਾਜੇ। ਤਾਂ ਇਹਨਾਂ ਤੋਂ ਕਾਫੀ ਜ਼ਿਆਦਾ ਪ੍ਰਸ਼ਨ ਬਣਦੇ ਆ। ਅੱਜ ਕੱਲ੍ਹ ਜਿਹੜਾ ਪੇਪਰ ਏ ਦੇ ਵਿੱਚ ਬਹੁਤ ਜ਼ਿਆਦਾ ਗੁਰਬਾਣੀ ਦੇ ਤੁਕਾਂ ਪਾਈਆਂ ਜਾਂਦੀਆਂ, ਸੋ ਰਾਜੇ ਇਹਨਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ। ਪ੍ਰਸ਼ਨ ਨੰਬਰ 24 ਹੈ, ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਕਿਸ ਗੁਰੂ ਸਾਹਿਬ ਜੀ ਨੇ ਪਰਦਾ ਪ੍ਰਥਾ ਦਾ ਵਿਰੋਧ ਕੀਤਾ ਸੀਗਾ? ਤਾਂ ਪਰਦਾ ਪ੍ਰਥਾ ਦਾ ਵਿਰੋਧ ਮੈਂ ਤੁਹਾਨੂੰ ਹੁਣੇ ਹੀ ਕਿਹਾ ਕਿ ਜਿਹੜੀਆਂ ਸਮਾਜ ਸੁਧਾਰਕ ਜਦੋਂ ਗੱਲਾਂ ਆ ਜਾਣਗੀਆਂ, ਠੀਕ ਹੈ, ਸਮਾਜ ਸੁਧਾਰਕ ਗੱਲਾਂ ਜਿਹੜੀਆਂ ਹੈਗੀਆਂ ਰਾਜੇ, ਜਦੋਂ ਇਹਨਾਂ ਦੇ ਪ੍ਰਸ਼ਨ ਪੁੱਛਿਆ ਜਾਏਗਾ ਤਾਂ ਆਨਸਰ ਜਿਹੜਾ ਹੈਗਾ ਗੁਰੂ ਅਮਰਦਾਸ ਜੀ ਲਾ ਦਿਓ, ਕਿਉਂਕਿ ਸਮਾਜ ਸੁਧਾਰਕ ਜਿਹੜੇ ਕੰਮ ਹੈਗੇ ਜਿਵੇਂ ਸਤੀ ਪ੍ਰਥਾ ਦਾ ਵਿਰੋਧ, ਠੀਕ ਹੈ, ਸਤੀ ਪ੍ਰਥਾ ਦਾ ਵਿਰੋਧ ਕੀਤਾ, ਪਰਦਾ ਪ੍ਰਥਾ ਦਾ ਵਿਰੋਧ ਕੀਤਾ, ਅੰਤਰਜਾਤੀ ਵਿਆਹ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਗੁਰੂ ਅਮਰਦਾਸ ਜੀ ਨੇ ਸਟਾਰਟ ਕਰਵਾਈਆਂ ਸੀਗੀਆਂ। ਪ੍ਰਸ਼ਨ ਨੰਬਰ 25 ਹੈ, ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਅਮਰਦਾਸ ਜੀ ਸਭ ਤੋਂ ਵੱਡੀ ਦੇਣ ਕੀ ਸੀ? ਤਾਂ ਸਿੱਖ ਪੰਥ ਦੇ ਵਿਕਾਸ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਸਭ ਤੋਂ ਵੱਡੀ ਦੇਣ ਕੀ ਸੀ ਰਾਜੇ? ਗੁਰਬਾਣੀ ਦਾ ਸੰਗ੍ਰਹਿ ਕਰਵਾਉਣਾ, ਮੰਝੀ ਪ੍ਰਥਾ ਦੀ ਸਥਾਪਨਾ, ਧਾਰਮਿਕ ਰਸਮਾਂ ਰੀਤੀ ਰਿਵਾਜਾਂ ਤਿਉਹਾਰਾਂ ਨੂੰ ਨਵੇਂ ਢੰਗ ਨਾਲ ਮਨਾਉਣਾ, ਜਾਂ ਫਿਰ ਡੀ ਹੈ ਜੀ ਸਮਾਜ ਸੁਧਾਰਕ। ਤਾਂ ਇੱਥੇ ਜਿਹੜਾ ਆਪਣਾ ਰਾਈਟ ਆਨਸਰ ਰਾਜੇ ਉਹ ਧਾਰਮਿਕ ਰਸਮਾਂ ਤੇ ਰੀਤੀ ਰਿਵਾਜਾਂ ਨੂੰ ਨਵੇਂ ਢੰਗ ਨਾਲ ਮਨਾਉਣ ਦੀ ਜਿਹੜੀ ਹੈ ਰਸਮ ਇਹ ਗੁਰੂ ਅਮਰਦਾਸ ਜੀ ਦੁਆਰਾ ਸਟਾਰਟ ਕੀਤੀ ਗਈ, ਤੇ ਇਹ ਜਿਹੜੀ ਹੈ ਸਭ ਤੋਂ ਵੱਡੀ ਦੇਣ ਸੀਗੀ ਸਿੱਖ ਧਰਮ ਦੇ ਲਈ। ਪ੍ਰਸ਼ਨ ਨੰਬਰ 26, ਰਾਜੇ ਆਨੰਦ ਸਾਹਿਬ ਨਾਮਕ ਰਚਨਾ ਦੇ ਰਚਨਕਾਰ ਕੌਣ ਨੇ? ਤੇ ਆਨੰਦ ਸਾਹਿਬ ਜਿਹੜਾ ਹੈਗਾ ਰਾਜੇ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਰੋਜ਼, ਰਹਿਰਾਸ ਸਾਹਿਬ ਦੇ ਵਿੱਚ ਆਉਂਦਾ ਆਨੰਦ ਸਾਹਿਬ, ਰਾਮਕਲੀ ਮਹੱਲਾ ਤੀਜਾ, ਠੀਕ ਹੈ, ਰਾਮਕਲੀ ਮਹੱਲਾ ਤੀਜਾ ਜਿਹੜਾ ਹੈਗਾ ਰਾਜੇ, ਮਹੱਲੇ ਦਾ ਮਤਲਬ ਕੀ ਹੈਗਾ ਕਿ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਹੈ, ਤਾਂ ਮਹੱਲੇ ਦੇ ਨਾਲ ਉਹਨਾਂ ਨੂੰ ਦਰਸਾਇਆ ਗਿਆ। ਮਹੱਲਾ ਤੀਜਾ ਦਾ ਮਤਲਬ ਕੀ ਹੈਗਾ? ਗੁਰੂ ਅਮਰਦਾਸ ਜੀ, ਠੀਕ ਹੈ ਰਾਜੇ, ਕਿਉਂਕਿ ਤੀਜੇ ਗੁਰੂ ਗੁਰੂ ਅਮਰਦਾਸ ਜੀ। ਤਾਂ ਆਨੰਦ ਸਾਹਿਬ ਜਿਹੜੀ ਹੈਗੀ ਰਚਨਾ ਜਿਹੜੀ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ ਰਾਜੇ, ਕਾਫੀ ਜ਼ਿਆਦਾ ਇੰਪੋਰਟੈਂਟ ਆ। ਸੋ ਇਸ ਨੂੰ ਤੁਸੀਂ ਯਾਦ ਰੱਖਿਓ ਕਿ ਕਿਹਨਾਂ ਦੀ ਰਚਨਾ ਹੈਗੀ, ਤਾਂ ਗੁਰੂ ਅਮਰਦਾਸ ਜੀ ਦੀ ਰਚਨਾ ਹੈ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੀ ਆਪਾਂ ਪੜ੍ਹੀਆਂ ਸੀਗੇ ਰਾਜੇ ਜਪਜੀ ਸਾਹਿਬ, ਜਪਜੀ ਸਾਹਿਬ, ਆਸਾ ਦੀ ਵਾਰ, ਆਸਾ ਦੀ ਵਾਰ, ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਲਿਖੀਆਂ, ਆਸਾ ਦੀ ਵਾਰ, ਵਾਰ ਮਾਝ, ਠੀਕ ਹੈ, ਤੇ ਵਾਰ ਜਿਹੜੀ ਹੈਗੀ ਹੈ ਮਲਾਰ, ਇਹ ਵੀ ਜਿਹੜੀ ਹੈ ਰਾਜੇ ਗੁਰੂ ਨਾਨਕ ਦੇਵ ਜੀ ਦੁਆਰਾ ਲਿਖੀ ਗਈ ਹੈਗੀ ਹੈ, ਠੀਕ ਹੈ। ਆਸਾ ਦੀ ਵਾਰ ਤੇ ਵਾਰ ਮਾਝ ਤੇ ਵਾਰ ਮਲਾਰ, ਤਿੰਨ ਵਾਰਾਂ ਜਿਹੜੀਆਂ ਗੁਰੂ ਨਾਨਕ ਦੇਵ ਜੀ ਦੁਆਰਾ ਲਿਖੀਆਂ ਗਈਆਂ। ਤੇ ਜਪਜੀ ਸਾਹਿਬ ਦੀ ਰਚਨਾ ਵੀ ਜਿਹੜੀ ਹੈ ਰਾਜੇ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ। ਸਿੱਧ ਗੋਸ਼ਟਾਂ ਦੀ ਰਚਨਾ ਵੀ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਹੈ। ਪ੍ਰਸ਼ਨ ਨੰਬਰ 27 ਹੈ, ਗੋਇੰਦਵਾਲ ਵਿਖੇ ਗੁਰੂ ਅਮਰਦਾਸ ਜੀ ਨੂੰ ਕਿਹੜਾ ਮੁਗਲ ਸ਼ਾਸਕ ਮਿਲਣ ਦੇ ਲਈ ਆਇਆ ਸੀ? ਤਾਂ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਗੁਰੂ ਅਮਰਦਾਸ ਜੀ ਨੂੰ ਕਿਹੜਾ ਮੁਗਲ ਸ਼ਾਸਕ ਮਿਲਣ ਦੇ ਲਈ ਆਇਆ ਸੀ? ਆਪਾਂ ਹੁਣੇ ਕੀਤਾ ਰਾਜੇ ਕਿ ਜਿਹੜਾ ਅਕਬਰ ਹੈਗਾ ਰਾਜੇ, ਉਹ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਸਾਹਿਬ ਵਿੱਚ ਮਿਲਣ ਦੇ ਲਈ ਆਇਆ ਸੀਗਾ, ਠੀਕ ਹੈ। ਹਮਾਯੂ ਕਿੱਥੇ ਮਿਲਣ ਦੇ ਲਈ ਗਿਆ ਸੀਗਾ ਰਾਜੇ? ਤਾਂ ਹਮਾਯੂ ਜਿਹੜਾ ਹੈਗਾ ਖੰਡੂਰ ਸਾਹਿਬ ਵਿਖੇ ਮਿਲਣ ਦੇ ਲਈ ਗਿਆ ਸੀ। ਕਿਸ ਨੂੰ ਮਿਲਣ ਦੇ ਲਈ ਗਿਆ ਸੀਗਾ? ਤਾਂ ਰਾਜੇ ਆਪਣੇ ਦੂਸਰੇ ਗੁਰੂ ਸਾਹਿਬ ਜੀ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੇ ਲਈ ਗਿਆ ਸੀਗਾ, ਠੀਕ ਹੈ। ਪ੍ਰਸ਼ਨ ਨੰਬਰ 28 ਹੈ, ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਸਤੀ ਪ੍ਰਥਾ ਦਾ ਵਿਰੋਧ ਕਿਸ ਨੇ ਕੀਤਾ ਸੀ? ਤਾਂ ਆਪਾਂ ਗੱਲ ਕੀਤੀ ਹੈ ਕਿ ਗੁਰੂ ਅਮਰਦਾਸ ਜੀ ਨੇ ਜਿਹੜਾ ਹੈਗਾ ਉਹ ਸਮਾਜ ਸੁਧਾਰਕ ਕੰਮ ਕੀਤੇ ਆ, ਸਤੀ ਪ੍ਰਥਾ ਦਾ ਵਿਰੋਧ ਵੀ, ਪਰਦਾ ਪ੍ਰਥਾ ਦਾ ਵਿਰੋਧ ਵੀ, ਅੰਤਰਜਾਤੀ ਵਿਆਹ, ਸਾਰੇ ਕੰਮ ਜਿਹੜੇ ਹੈਗੇ ਆ ਗੁਰੂ ਅਮਰਦਾਸ ਜੀ ਦੁਆਰਾ ਕਰਵਾਏ ਗਏ ਹੈਗੇ ਆ। ਪ੍ਰਸ਼ਨ ਨੰਬਰ 29 ਹੈ, ਗੁਰੂ ਅਮਰਦਾਸ ਜੀ ਤੋਂ ਗੁਰੂ ਗੱਦੀ ਜੱਦੀ ਦਾ ਵਰ ਜਿਹੜਾ ਹੈਗਾ ਕਿਸ ਨੇ ਮੰਗਿਆ ਸੀਗਾ ਰਾਜੇ? ਤਾਂ ਗੁਰੂ ਅਮਰਦਾਸ ਜੀ ਤੋਂ ਗੁਰੂ ਗੱਦੀ ਜੱਦੀ ਹੋਣ ਦਾ ਵਰ ਜਿਹੜਾ ਹੈਗਾ ਉਹਨਾਂ ਦੀ ਬੇਟੀ ਬੀਬੀ ਭਾਨੀ ਜੀ ਨੇ ਮੰਗਿਆ ਸੀਗਾ, ਠੀਕ ਹੈ ਰਾਜੇ। ਬੀਬੀ ਭਾਨੀ ਜੀ ਨੇ ਜਿਹੜਾ ਹੈ ਇਹ ਵਰ ਮੰਗਿਆ ਸੀਗਾ ਕਿ ਉਹਨਾਂ ਤੋਂ ਬਾਅਦ ਜਿਹੜੀ ਹੈ ਗੁਰੂ ਗੱਦੀ ਜਿਹੜੀ ਹੈ ਜੱਦੀ ਹੋ ਜਾਣੀ ਚਾਹੀਦੀ ਆ। ਤਾਂ ਉਹਨਾਂ ਨੇ ਜਿਹੜਾ ਇਹ ਵਰ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਗੱਦੀ ਰਾਜੇ ਜਿਹੜੀ ਹੈਗੀ ਆ ਉਹ ਜੱਦੀ ਹੋ ਗਈ ਸੀ, ਠੀਕ ਹੈ। ਬੀਬੀ ਅਮਰੋ ਜਿਹੜੀ ਹੈਗੀ ਰਾਜੇ ਦੂਸਰੇ ਗੁਰੂ ਸਾਹਿਬ ਜੀ ਦੀ ਬੇਟੀ ਬੀਬੀ ਅਮਰੋ ਤੇ ਬੀਬੀ ਅਨੋਖੀ, ਬੀਬੀ ਭਾਨੀ ਤੇ ਬੀਬੀ ਦਾਨੀ ਜਿਹੜੀਆਂ ਹੈਗੀਆਂ ਰਾਜੇ ਇਹ ਤੀਸਰੇ ਗੁਰੂ ਸਾਹਿਬ ਜੀ ਦੀ ਬੇਟੀਆਂ ਸੀਗੀਆਂ, ਠੀਕ ਹੈ। ਬੀਬੀ ਨਾਨਕੀ ਜਿਹੜੀ ਕੌਣ ਹੈ ਰਾਜੇ? ਬੀਬੀ ਨਾਨਕੀ ਜਿਹੜੇ ਹੈ ਗੁਰੂ ਨਾਨਕ ਦੇਵ ਜੀ ਦੀ ਭੈਣ ਜੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਕੀ ਸੀਗਾ? ਬੀਬੀ ਨਾਨਕੀ ਜੀ ਸੀਗਾ। ਪ੍ਰਸ਼ਨ ਨੰਬਰ 30 ਹੈ, ਸਿੱਖ ਧਰਮ ਵਿੱਚ ਕਿਸ ਗੁਰੂ ਸਾਹਿਬ ਤੋਂ ਬਾਅਦ ਗੁਰੂ ਗੱਦੀ ਜਿਹੜੀ ਹੈ ਜੱਦੀ ਹੋਣ ਦੀ ਪਰੰਪਰਾ ਸ਼ੁਰੂ ਹੋ ਗਈ ਸੀ? ਤਾਂ ਆਪਾਂ ਹੁਣੇ ਕੀਤਾ ਹੀ ਹੈ ਕਿ ਗੁਰੂ ਅਮਰਦਾਸ ਜੀ ਤੋਂ ਬਾਅਦ ਜਿਹੜੀ ਹੈ ਰਾਜੇ ਗੁਰੂ ਗੱਦੀ ਜਿਹੜੀ ਹੈ ਜੱਦੀ ਹੋ ਗਈ ਸੀ, ਕਿਉਂਕਿ ਬੀਬੀ ਭਾਨੀ ਜੀ ਨੇ ਵਰ ਮੰਗਿਆ ਸੀਗਾ ਗੁਰੂ ਅਮਰਦਾਸ ਜੀ ਤੋਂ, ਤਾਂ ਉਸ ਤੋਂ ਬਾਅਦ ਗੁਰੂ ਗੱਦੀ ਜੱਦੀ ਹੋ ਗਈ ਸੀ। ਇਹਨਾਂ ਦੀ ਗੁਰਗੱਦੀ ਜਿਹੜੀ ਹੈ ਅੱਗੇ ਜਿਹੜੀ ਹੈ ਭਾਈ ਜੇਠਾ ਜੀ ਜਾਂ ਫਿਰ ਗੁਰੂ ਰਾਮਦਾਸ ਜੀ ਨੂੰ ਗਈ, ਠੀਕ ਹੈ ਰਾਜੇ, ਗੁਰਗੱਦੀ। ਉਸ ਤੋਂ ਬਾਅਦ ਗੁਰੂ ਗੱਦੀ ਜਿਹੜੀ ਹੈਗੀ ਰਾਜੇ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਤੋਂ ਬਾਅਦ ਇਹਨਾਂ ਦੇ ਬੇਟੇ ਜਿਹੜਾ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ, ਛੇਵੇਂ ਗੁਰੂ ਸਾਹਿਬ, ਠੀਕ ਹੈ। ਇਸੇ ਤਰ੍ਹਾਂ ਜਿਹੜੀ ਗੁਰਗੱਦੀ ਜੱਦੀ ਹੋ ਗਈ ਸੀਗੀ। ਪ੍ਰਸ਼ਨ ਨੰਬਰ 31 ਹੈ, ਸਿੱਖ ਇਤਿਹਾਸ ਵਿੱਚ ਕਿਹੜੇ ਨਗਰ ਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਬਣਨ ਦਾ ਮਾਣ ਹਾਸਲ ਹੋਇਆ? ਤਾਂ ਸਿੱਖ ਇਤਿਹਾਸ ਦੇ ਵਿੱਚ ਰਾਜੇ ਕਿਹੜਾ ਨਗਰ ਹੈਗਾ ਜਿਸ ਨੂੰ ਪਹਿਲਾ ਤੀਰਥ ਸਥਾਨ ਬਣਨ ਦਾ ਮਾਣ ਹਾਸਲ ਹੋਇਆ? ਦੱਸੋ ਰਾਜੇ, ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਅੰਮ੍ਰਿਤਸਰ ਸਾਹਿਬ ਤਾਂ ਰਾਜੇ ਬਾਅਦ ਦੇ ਵਿੱਚ ਸਥਾਪਨਾ ਹੋਈ ਹੈ, ਠੀਕ ਹੈ। ਤਾਂ ਪਹਿਲਾ ਜਿਹੜਾ ਤੀਰਥ ਸਥਾਨ ਸੀਗਾ ਰਾਜੇ ਉਹ ਸਿੱਖਾਂ ਦਾ ਗੋਇੰਦਵਾਲ ਸਾਹਿਬ ਸੀਗਾ, ਠੀਕ ਹੈ ਰਾਜੇ। ਪ੍ਰਸ਼ਨ ਨੰਬਰ 32 ਹੈ, ਤੀਜੇ ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ? ਤਾਂ ਸ਼ਬਦ ਜਿਹੜੇ ਆ ਇਹਨਾਂ ਤੋਂ ਪ੍ਰਸ਼ਨ ਕਾਫੀ ਜ਼ਿਆਦਾ ਪੁੱਛੇ ਜਾਂਦੇ ਆ, ਸੋ ਇਹ ਵੀ ਕਾਫੀ ਇੰਪੋਰਟੈਂਟ ਹੈ, ਇਹਨਾਂ ਨੂੰ ਵੀ ਸਟਾਰ ਮਾਰਕ ਕਰ ਲਿਓ ਰਾਜੇ। ਤੀਸਰੇ ਗੁਰੂ ਸਾਹਿਬ ਜੀ ਦੇ ਕਿੰਨੇ ਸ਼ਬਦ ਹੈਗੇ ਤਾਂ ਰਾਜੇ 907 ਸ਼ਬਦ ਜਿਹੜੇ ਹੈ ਤੀਸਰੇ ਗੁਰੂ ਸਾਹਿਬ ਜੀ ਦੇ ਹੈਗੇ ਆ। ਚੌਥੇ ਗੁਰੂ ਸਾਹਿਬ ਜੀ ਦੇ ਕਿੰਨੇ ਆ?
679 ਜਿਹੜੇ ਆ ਗੁਰੂ ਰਾਮਦਾਸ ਜੀ ਦੇ ਸ਼ਬਦ ਹੈਗੇ ਆ। 62 ਸ਼ਬਦ ਜਿਹੜੇ ਹੈਗੇ ਆ ਰਾਜੇ ਦੂਸਰੇ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਦੇ ਸ਼ਬਦ ਹੈ। 2216 ਜਾਂ ਫਿਰ 2218 ਜਿਹੜੇ ਹੈਗੇ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਹੈਗੇ ਆ, ਤੁਸੀਂ ਯਾਦ ਰੱਖਣਾ, ਠੀਕ ਹੈ। ਇਹਨਾਂ ਤੋਂ ਕਾਫੀ ਜ਼ਿਆਦਾ ਪ੍ਰਸ਼ਨ ਪੁੱਛੇ ਜਾਂਦੇ ਆ, ਸੋ ਇਹ ਕਾਫੀ ਇੰਪੋਰਟੈਂਟ ਹੈ। ਗੁਰੂ ਅੰਗਦ ਦੇਵ ਜੀ ਤੋਂ ਪ੍ਰਸ਼ਨ ਬਣਦਾ ਕਿ ਇਹਨਾਂ ਦੇ ਸ਼ਬਦ ਜਿਹੜੇ ਹੈਗੇ ਆ ਰਾਜੇ, ਇਹਨਾਂ ਦੀ ਗੁਰਬਾਣੀ ਕਿਹੜੇ ਰੂਪ ਦੇ ਵਿੱਚ? ਤਾਂ ਸ਼ਲੋਕਾਂ ਦੇ ਵਿੱਚ ਜਿਹੜੀ ਬਾਣੀ ਰਚੀ ਗਈ ਹੈ ਰਾਜੇ, ਇਕੱਲੇ ਸ਼ਲੋਕਾਂ ਦੇ ਵਿੱਚ ਬਾਣੀ ਰਚੀ ਹੈ ਗੁਰੂ ਅੰਗਦ ਦੇਵ ਸਾਹਿਬ ਜੀ ਨੇ, ਠੀਕ ਹੈ। ਤੇ ਇਹ ਵੀ ਤੁਸੀਂ ਯਾਦ ਰੱਖਿਓ। ਟੋਟਲ ਜਿਹੜੇ ਸ਼ਬਦ ਰਾਜੇ ਕਿੰਨੇ ਹੈਗੇ ਆ? 5894 ਜਿਹੜੇ ਟੋਟਲ ਸ਼ਬਦ ਹੈਗੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ। 1430 ਅੰਗ ਹੈਗੇ ਆ ਰਾਜੇ, ਠੀਕ ਹੈ। 1430 ਅੰਗ ਹੈਗੇ ਆ ਤੇ 31 ਜਿਹੜੇ ਹੈਗੇ ਆ ਰਾਜੇ ਟੋਟਲ ਰਾਗ ਹੈਗੇ ਆ, 22 ਵਾਰਾਂ ਹੈਗੀਆਂ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਇੰਪੋਰਟੈਂਟ ਨੇ, ਸੋ ਇਹ ਤੁਹਾਨੂੰ ਰਟੀਆਂ ਹੋਣੀਆਂ ਚਾਹੀਦੀਆਂ। ਪ੍ਰਸ਼ਨ ਨੰਬਰ 33 ਹੈ, ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਤਾਂ ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਜਿਹੜਾ ਹੈਗਾ ਰਾਜੇ ਭਾਈ ਜੇਠਾ ਜੀ ਨੂੰ ਨਿਯੁਕਤ ਕੀਤਾ। ਆਪਾਂ ਹੁਣੇ ਗੱਲ ਕੀਤੀ ਹੈ, ਭਾਈ ਜੇਠਾ ਜੀ ਪਹਿਲਾਂ ਇਹਨਾਂ ਦਾ ਨਾਮ ਸੀਗਾ, ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਨਾਮ ਹੈਗਾ ਰਾਜੇ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਇਹਨਾਂ ਦਾ ਨਾਮ ਜਿਹੜਾ ਬਾਅਦ ਦੇ ਵਿੱਚ ਰੱਖਿਆ ਗਿਆ, ਠੀਕ ਹੈ। ਪਹਿਲਾਂ ਇਹਨਾਂ ਦਾ ਨਾਮ ਕੀ ਸੀਗਾ? ਭਾਈ ਜੇਠਾ ਜੀ। ਇਹਨਾਂ ਨਾਮਾਂ ਤੋਂ ਵੀ ਰਾਜੇ ਕਾਫੀ ਪ੍ਰਸ਼ਨ ਪੁੱਛੇ ਜਾਂਦੇ ਆ, ਜਿਵੇਂ ਭਾਈ ਲਹਿਣਾ ਜੀ ਜਿਹੜਾ ਕਿਸ ਦਾ ਨਾਮ ਸੀਗਾ? ਤਾਂ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਨਾਮ ਸੀਗਾ ਪਹਿਲਾਂ ਭਾਈ ਲਹਿਣਾ ਜੀ ਸੀਗਾ, ਠੀਕ ਹੈ। ਇਹ ਵੀ ਤੁਹਾਨੂੰ ਯਾਦ ਹੋਣਾ ਚਾਹੀਦਾ ਹੈਗਾ ਰਾਜੇ। ਪ੍ਰਸ਼ਨ ਨੰਬਰ 34 ਹੈ, ਗੁਰੂ ਅਮਰਦਾਸ ਜੀ ਦੀ ਗੁਰਗੱਦੀ ਤੇ ਕਿੰਨਾ ਸਮਾਂ ਬਿਰਾਜਮਾਨ ਰਹੇ? ਤਾਂ ਗੁਰੂ ਅਮਰਦਾਸ ਜੀ ਜਿਹੜੇ ਨੇ ਰਾਜੇ ਗੁਰਗੱਦੀ ਤੇ ਕਿੰਨਾ ਸਮਾਂ ਬਿਰਾਜਮਾਨ ਰਹੇ, ਗੁਰਗੱਦੀ ਤੇ ਬੈਠੇ ਕਦੋਂ ਹੈ? 1552 ਤੇ 1574 ਤੱਕ ਜਿਹੜੇ ਹੈਗੇ ਰਾਜੇ ਗੁਰਗੱਦੀ ਤੇ ਬੈਠੇ ਆ। ਤਾਂ ਟੋਟਲ ਜਿਹੜਾ ਸਮਾਂ ਹੈਗਾ ਕਿੰਨਾ ਹੋ ਗਿਆ ਰਾਜੇ? 22 ਸਾਲ, ਠੀਕ ਹੈ। 22 ਸਾਲ ਇੱਥੋਂ ਤੁਸੀਂ ਟ੍ਰਿਕ ਨਾਲ ਯਾਦ ਰੱਖ ਲਿਓ ਕਿ 22 ਸਾਲ ਗੁਰਗੱਦੀ ਤੇ ਬੈਠੇ ਤੇ 22 ਮੰਜੀਆਂ ਦੀ ਜਿਹੜੀ ਹੈ ਸਥਾਪਨਾ ਕੀਤੀ ਆ, ਠੀਕ ਹੈ ਰਾਜੇ। ਪ੍ਰਸ਼ਨ ਨੰਬਰ 35 ਹੈ, ਕੜਾਹ ਪ੍ਰਸ਼ਾਦ ਦੀ ਪ੍ਰਥਾ ਜਿਹੜੀ ਹੈ ਕਿਸ ਨੇ ਸ਼ੁਰੂ ਕੀਤੀ? ਤਾਂ ਕੜਾਹ ਪ੍ਰਸ਼ਾਦ ਦੀ ਜਿਹੜੀ ਪ੍ਰਥਾ ਹੈਗੀ ਹੈ ਰਾਜੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਹੈ, ਠੀਕ ਹੈ। ਇਹਨਾਂ ਦੀ ਪ੍ਰਥਾਵਾਂ ਤੁਸੀਂ ਯਾਦ ਰੱਖ ਲਿਓ। ਸਤੀ ਪ੍ਰਥਾ ਦਾ ਵਿਰੋਧ, ਸਤੀ ਪ੍ਰਥਾ, ਪਰਦਾ ਪ੍ਰਥਾ, ਅੰਤਰਜਾਤੀ ਵਿਆਹ, ਅੰਤਰਜਾਤੀ ਵਿਆਹ ਹੋ ਗਏ, ਆਨੰਦ ਸਾਹਿਬ, ਠੀਕ ਹੈ। ਆਨੰਦ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਇਹ ਰਾਜੇ ਤੁਸੀਂ ਯਾਦ ਰੱਖਣਾ, ਇਹ ਕਿਹਨਾਂ ਨਾਲ ਸੰਬੰਧਿਤ ਹੈ? ਆਪਣੇ ਤੀਸਰੇ ਗੁਰੂ ਸਾਹਿਬ ਜੀ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਹੈ ਇਹ ਸਾਰੀਆਂ ਚੀਜ਼ਾਂ। ਪ੍ਰਸ਼ਨ ਨੰਬਰ 36 ਹੈ ਰਾਜੇ, ਸਰੋਪਾਓ ਦੀ ਰਸਮ ਜਿਹੜੀ ਹੈ ਕਿਹੜੇ ਗੁਰੂ ਸਾਹਿਬ ਜੀ ਨੇ ਸ਼ੁਰੂ ਕੀਤੀ ਹੈ? ਤਾਂ ਜਿਹੜੀ ਸਰੋਪੇ ਆਪਾਂ ਪਾਉਂਦੇ ਹੈਗੇ ਆ ਰਾਜੇ, ਇਹਨਾਂ ਦੀ ਰਸਮ ਜਿਹੜੀ ਹੈ ਕਿਹੜੇ ਗੁਰੂ ਸਾਹਿਬ ਜੀ ਨੇ ਸ਼ੁਰੂ ਕੀਤੀ ਹੈ? ਤਾਂ ਇੱਥੇ ਵੀ ਜਿਹੜਾ ਆਪਣਾ ਰਾਈਟ ਆਨਸਰ ਹੈ ਰਾਜੇ ਉਹ ਗੁਰੂ ਅਮਰਦਾਸ ਜੀ ਹੈ, ਠੀਕ ਹੈ ਰਾਜੇ। ਗੁਰੂ ਅਮਰਦਾਸ ਜੀ ਨੇ ਜਿਹੜੀ ਸਰੋਪਾਓ ਦੀ ਰਸਮ ਸ਼ੁਰੂ ਕੀਤੀ ਹੈ, ਸੋ ਇਹ ਵੀ ਤੁਸੀਂ ਯਾਦ ਰੱਖ ਲਿਓ। ਤਾਂ ਇਹ ਸੀਗੇ ਰਾਜੇ ਅੱਜ ਦੇ ਆਪਣੇ ਕੁਝ ਮਹੱਤਵਪੂਰਨ ਪ੍ਰਸ਼ਨ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਕਲਾਸ ਵੀ ਜਿਹੜੀ ਕਾਫੀ ਵਧੀਆ ਲੱਗੀ ਹੋਏਗੀ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਰਾਜੇ ਆਪਣੇ ਚੈਨਲ ਨੂੰ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਆਪਣੀ ਵੀਡੀਓ ਨੂੰ ਜਿਹੜਾ ਰਾਜੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਤੁਹਾਡੇ ਸਾਥੀਆਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਰਾਜੇ, ਠੀਕ ਹੈ। ਤਾਂ ਆਪਣੇ ਜਿਹੜੇ ਵਿਚਾਰ ਹੈਗੇ ਰਾਜੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣੇ ਆ। ਤੁਸੀਂ ਇਸ ਕਲਾਸ ਨੂੰ ਜਿਹੜਾ ਸ਼ੁਰੂ ਤੋਂ ਐਂਡ ਤੱਕ ਦੇਖਿਆ, ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Have a nice day, thank you.